60-70 ਸਾਲ ਪਿੱਛੇ ਚਲੇ ਜਾਈਏ, 50 ਸਾਲ ਵੀ ਪਿੱਛੇ ਚਲੇ ਜਾਈਏ, ਬੜੇ ਕੌਮ ਦੇ ਵਿੱਚ ਬ੍ਰਹਮ ਗਿਆਨੀ ਸਨ। ਕਸ਼ਮੀਰ ਦੇ ਵਿੱਚ ਬੈਠੇ ਸਨ ਗੁਰਮਤਿ ਦੇ ਬ੍ਰਹਮ ਗਿਆਨ ਦੀ ਸ਼ਮਾ ਜਲਾ ਕੇ ਅਕਾਲੀ ਕੌਰ ਸਿੰਘ। ਹਜ਼ੂਰ ਸਾਹਿਬ ਦੇ ਵਿੱਚ ਬੈਠੇ ਸਨ ਬਾਬਾ ਨਿਧਾਨ ਸਿੰਘ ਨਾਮ ਦੀ ਸ਼ਮਾ ਜਲਾ ਕੇ। ਬੈਠੇ ਸਨ ਹਰਖੋਵਾਲ ਦੇ ਵਿੱਚ ਬਾਬਾ ਜਵਾਲਾ ਸਿੰਘ। ਮਸਤੂਆਣੇ 'ਚ ਕੋਈ ਆਤਮਾ ਜੁੜੀ ਹੋਈ ਬੈਠੀ ਸੀ ਬਾਬਾ ਅਤਰ ਸਿੰਘ। ਫਰੰਟੀਅਰ ਦਾ ਸਾਰਾ ਇਲਾਕਾ ਬਾਬਾ ਕਾਨ ਸਿੰਘ ਪਿਸ਼ੌਰ ਦੇ ਵਿੱਚ, ਬਾਬਾ ਕਰਮ ਸਿੰਘ ਹੋਤੀ ਦੇ ਵਿੱਚ। ਅਸੀਂ ਨਾਲ ਮਰਦਾਨ ਜੋੜਦੇ ਹਾਂ, ਮਰਦਾਨ ਸ਼ਹਿਰ ਦਾ ਨਾਂ ਸੀ, ਹੋਤੀ ਤਹਿਸੀਲ ਸੀ। ਮਰਦਾਨ ਦੀ ਤਹਿਸੀਲ ਛੋਟੀ ਜਿਹੀ, ਇਹ ਛੋਟੇ ਜਿਹੇ ਕਸਬੇ 'ਚ ਰਹਿੰਦੇ ਸਨ, ਮਰਦਾਨ ਦੇ 'ਚ ਨਹੀਂ ਰਹੇ। ਹੋਤੀ ਮਰਦਾਨ ਕਹਿੰਦੇ ਆ, ਹੋਤੀ ਮਰਦਾਨ ਦੀ ਤਹਿਸੀਲ ਸੀ। ਕਰਮ ਸਿੰਘ ਜੀ ਬੈਠੇ ਸਨ ਗੁਰਮਤਿ ਦੀ ਸ਼ਮਾ ਜਲਾ ਕੇ ਹੋਤੀ ਦੇ ਵਿੱਚ। ਔਰ ਸੰਤ ਭਗਤ ਸਿੰਘ ਇਸੇ ਤਰੀਕੇ ਨਾਲ ਗੁੰਜਾਰਾਂ ਪਾ ਕੇ ਜੁੜ ਗਏ ਸਨ ਡਿਸਟ੍ਰਿਕਟ ਬੰਨੂ ਦੇ ਵਿੱਚ। ਬੇਦੀ ਬੱਲਭ ਸਿੰਘ ਜੀ ਬੈਠੇ ਸਨ ਗੁਜਰਾਤ ਦੇ ਵਿੱਚ। ਬਾਬਾ ਸੁੰਦਰ ਸਿੰਘ ਬ੍ਰਹਮ ਗਿਆਨ ਦੀ ਸ਼ਮਾ ਜਲਾ ਕੇ ਬੈਠੇ ਸਨ ਅਲੀ ਬੇਗ ਮੀਰਪੁਰ ਦੇ ਇਲਾਕੇ 'ਚ, ਮੁਜ਼ੱਫਰਾਬਾਦ ਦੇ ਵਿੱਚ। ਜਿੱਥੇ ਤੱਕ ਮੇਰਾ ਅੰਦਾਜ਼ਾ ਹੈ, ਕੋਈ ਸ਼ਹਿਰ, ਕੋਈ ਕਸਬਾ ਖਾਲੀ ਨਹੀਂ ਸੀ ਜਿੱਥੇ ਬ੍ਰਹਮ ਗਿਆਨੀ ਦੇ ਦਰਸ਼ਨ ਨਾ ਹੋਣ। ਅੱਜ ਚਿਰਾਗ ਲੈ ਕੇ ਜਾਓ, ਪਖੰਡ ਦੇ ਦਰਸ਼ਨ ਅਥਾਹ ਨੇ, ਬ੍ਰਹਮ ਗਿਆਨੀ ਤੇ ਗੁਮਨਾਮ ਹੋ ਗਏ, ਕਿਉਂਕਿ ਜਪ ਨਹੀਂ ਹੈ, ਇਹ ਜਪ ਹੈ ਹੀ ਨਹੀਂ, ਨਹੀਂ ਕਰਦੇ ਲੋਕ। ਜਪੋ ਤਾਂ ਏਕੋ ਨਾਮਾ, ਅਵਰ ਨਿਰਾਫਲ ਕਾਮਾ, ਸਭ ਨਿਸਫਲ ਸਮਝ ਲੈ। ਤੇਰਾ ਦਾਨ, ਤੇਰਾ ਪੁੰਨ, ਤੇਰੀ ਸੇਵਾ, ਤੇਰਾ ਰੋਜ਼ ਦਾ ਸਤਸੰਗ, ਅਗਰ ਤੂੰ ਜਪ ਨਹੀਂ ਕਰਦਾ, ਇਹ ਇਸ ਤਰ੍ਹਾਂ ਨਿਸਫਲ ਸਮਝ ਲੈ। ਤੂੰ ਹਲ ਵੀ ਚਲਾਇਆ, ਪਾਣੀ ਵੀ ਦਿੱਤਾ, ਖਾਦ ਵੀ ਪਾਈ, ਸੁਹਾਗਾ ਵੀ ਫੇਰਿਆ, ਵਾੜ ਵੀ ਲਾਈ ਤੇ ਬੀਜ ਤੇ ਬੋਇਆ ਹੀ ਨਹੀਂ, ਤੂੰ ਸਭ ਕੁਝ ਵਿਅਰਥ ਚਲਾ ਗਿਆ, ਹੋਰ ਕੀ ਹੈ। ਜਪੋ ਤਾਂ ਏਕੋ ਨਾਮਾ, ਅਵਰ ਨਿਰਾਫਲ ਕਾਮਾ। ਸ਼ੁਰੂ ਸ਼ੁਰੂ ਚ 20 ਮਿੰਟ ਤੋਂ ਸ਼ੁਰੂ ਕਰੋ, 20 ਮਿੰਟ ਦਾ ਮਨ ਬਣਾ ਲਓ ਸਵੇਰੇ, ਫਿਰ ਇਸ ਨੂੰ ਅੱਧਾ ਘੰਟਾ ਕਰੋ। ਸ਼ੁਰੂ ਸ਼ੁਰੂ ਦੇ ਵਿੱਚ ਬੜੀ ਔਖਿਆਈ ਹੋਵੇਗੀ। ਜਿਵੇਂ ਜਿਹੜਾ ਸ਼ਿਪ ਜਹਾਜ਼ ਖੜਾ ਹੁੰਦਾ ਨਾ ਸਮੁੰਦਰ ਦੇ ਕੰਢੇ ਤੇ, ਸਿਆਣੇ ਬੰਦੇ ਜਾਣਦੇ ਨੇ, ਜਦ ਉਹ ਚੱਲਦਾ ਹੈ ਤੇ ਉਹਨੂੰ ਸਮੁੰਦਰ ਦੇ ਵਿੱਚ ਪਾਣਾ ਬੜੀ ਔਖਿਆਈ ਹੋ, ਲਹਿਰਾਂ ਨਹੀਂ ਅੱਗੇ ਜਾਣ ਦਿੰਦੀਆਂ।
ਪੂਰਾ ਸਾਰੇ ਇੰਜਨਾਂ ਦਾ ਮੋਸ਼ਨ ਬਣਾਉਣਾ ਪੈਂਦਾ, ਤਾਕਤ ਬਣਾਉਣੀ ਪੈਂਦੀ ਉਹਨਾਂ ਨੂੰ। ਇੱਕ ਇੱਕ ਲਹਿਰ ਨੂੰ ਬੜੀ ਮੁਸ਼ਕਿਲ ਨਾਲ ਉਹ ਕੱਟਦਾ ਹੈ, ਕੱਟਦਾ ਹੈ, ਤੇ ਜਦ ਇੱਕ ਦਫਾ ਸਮੁੰਦਰ ਦੇ ਵਿੱਚ ਚਲਾ ਜਾਂਦਾ ਫਿਰ ਆਰਾਮ ਨਾਲ ਚੱਲਦਾ ਹੈ। ਸ਼ੁਰੂ ਸ਼ੁਰੂ ਦੇ 10-20 ਦਿਨ ਜਾਂ ਮਹੀਨਾ 2 ਮਹੀਨਾ ਸੰਸਕਾਰਾਂ ਦੀ ਖੇਡ ਹੈ, ਕਠਿਨਾਈ ਬੜੀ ਹੋਵੇਗੀ। ਵਾਹਿਗੁਰੂ ਵਾਹਿਗੁਰੂ ਤੇ ਕਰਦੇ ਰਹੋਗੇ, ਅੰਦਰ ਕੁਝ ਹੋਰ ਚੱਲੇਗਾ। ਇਸ ਤੋਂ ਔਖੇ ਨਾ ਹੋਣਾ, ਇਹ ਹੋਵੇਗਾ। ਔਰ ਅਕਸਰ ਜੇ 100 ਬੰਦੇ ਕਰਦੇ ਨਾ ਤਾਂ 60-70 ਛੋੜ ਬੈਠਦੇ ਨੇ, ਕਹਿੰਦੇ ਨੇ ਕਿੱਥੇ ਕਰੀਏ, ਅੰਦਰ ਇੰਨਾ ਗੁਬਾਰ, ਇੰਨੀ ਚੀਜ਼ ਚੱਲਦੀ ਹੈ, ਜ਼ਬਾਨ ਹੀ ਕਰਦੀ ਰਹਿ ਜਾਂਦੀ ਹੈ। ਇਸ ਨੂੰ ਮੈਂ ਇਸ ਤਰ੍ਹਾਂ ਬਿਆਨ ਕਰਦਾ ਹੁੰਦਾ ਕਿ ਕਣਕ ਬੀਜਦਾ ਹੈ ਕਿਸਾਨ, ਪਰ ਨਾਲ ਘਾਸ ਵੀ ਉੱਗ ਪੈਂਦੀ ਹੈ, ਕਿਉਂਕਿ ਘਾਸ ਦੇ ਬੀਜ ਪਹਿਲੇ ਦੇ ਪਏ ਨੇ। ਜਨਮਾਂ ਜਨਮਾਂਤਰਾਂ ਦੇ ਮਾੜੇ ਸੰਸਕਾਰਾਂ ਦੇ ਬੀਜ ਤੇ ਪਹਿਲੇ ਦੇ ਪਏ ਨੇ। ਵਾਹਿਗੁਰੂ ਵਾਹਿਗੁਰੂ ਅੱਜ ਜਪਣ ਲੱਗੇ ਹਾਂ, ਇਸ ਵਾਹਿਗੁਰੂ ਦੀ ਕਣਕ ਦੇ ਨਾਲ ਘਾਸ ਵੀ ਉੱਗੇਗਾ, ਉੱਗੇਗਾ ਔਰ ਬਹੁਤਾ ਉੱਗੇਗਾ। ਔਖੇ ਨਾ ਹੋਣਾ। ਜਿੱਥੇ ਤੱਕ ਮੇਰਾ ਅਨੁਭਵ ਹੈ, ਮਹੀਨਾ 2 ਮਹੀਨੇ ਤਕਲੀਫ ਹੋ ਸਕਦੀ ਹੈ, ਕਿਸੇ ਨੂੰ ਸ਼ਾਇਦ 10-15 ਦਿਨ ਹੀ ਤਕਲੀਫ ਹੋਵੇ, ਜ਼ਿਆਦਾ ਨਾ। ਤੇ ਵਾਹਿਗੁਰੂ ਵਾਹਿਗੁਰੂ ਜਪਣਾ ਆਪੇ ਹੀ ਮਾਰਗ ਬਣਾ ਦੇਗਾ, ਆਪੇ ਹੀ ਰਸਤਾ ਬਣਾ ਦੇਗਾ। ਔਰ ਜੀਵਨ ਦੇ ਵਿੱਚ ਪਹਿਲੀ ਦਫਾ ਪਤਾ ਚੱਲੇਗਾ ਕਿ ਇਤਨੀ ਜ਼ਿੰਦਗੀ ਜੋ ਬੀਤੀ ਇਹ ਤੇ ਮਿੱਟੀ ਦੇ ਭਾਅ ਗੁਜ਼ਾਰੀ, ਇਹ ਤੇ ਵਿਅਰਥ ਗੁਜ਼ਾਰੀ। ਤਾਂ ਮੈਂ ਫਿਰ ਅਰਜ਼ ਕਰਾਂ, ਅਗਰ ਇਹ ਸਿੱਖ ਹੈ तो ਪੂਰਾ ਫੈਸਲਾ ਕਰ ਲੇਗਾ, ਐ ਗੁਰੂ ਮੈਂ ਆਪਣੇ ਢੰਗ ਨਾਲ ਜੀ ਕੇ ਵੇਖ ਲਿਆ, ਹੁਣ ਤੇਰੇ ਢੰਗ ਨਾਲ ਜੀਵਣਾ। ਅਗਰ ਇਹ ਹਿੰਦੂ ਹੈ ਤਾਂ ਪੱਕਾ ਕਰਮਕਾਂਡੀ ਹੋ ਜਾਏਗਾ, ਅਗਰ ਇਹ ਮੁਸਲਿਮ ਹੈ ਤਾਂ ਪੱਕਾ ਸ਼ਰਈ ਹੋ ਜਾਏਗਾ। ਇਹਨਾਂ ਤਿੰਨ ਫੈਸਲਿਆਂ 'ਚ ਕੋਈ ਇੱਕ ਅੱਧ ਫੈਸਲਾ ਜ਼ਰੂਰ ਕਰੇਗਾ ਉਹ ਬੰਦਾ ਜੋ ਉਦਾਸ ਹੋ ਗਿਆ, ਨਿਰਾਸ਼ ਹੋ ਗਿਆ। ਆਤਮ ਹੱਤਿਆ, ਆਤਮ ਕ੍ਰਾਂਤੀ, ਆਤਮ ਵਿਸਮ੍ਰਿਤੀ, ਇਹਨਾਂ ਤਿੰਨਾਂ 'ਚ ਇੱਕ ਕੰਮ ਜ਼ਰੂਰ ਕਰੇਗਾ। ਬੜੇ ਬੜੇ ਚੋਟੀ ਦੇ ਦਾਰਸ਼ਨਿਕ ਫਿਲਾਸਫਰ, ਉਹਨਾਂ ਨੇ ਖੁਦਕਸ਼ੀ ਕੀਤੀ, ਆਤਮ ਹੱਤਿਆ ਕੀਤੀ, ਉਦਾਸ ਹੋ ਗਏ, ਨਿਰਾਸ਼ ਹੋ ਗਏ। ਮੇਰੇ ਨਾਲ ਕੋਈ 20-25 ਸਾਲ ਤੋਂ ਇੰਡੀਆ ਦੇ ਵਿੱਚ ਇੱਕ ਮਹਾਨ ਕਵੀ ਚੱਲਦਾ ਸੀ, ਪਿਆਰਾ ਸਿੰਘ ਰੋਸ਼ਨ, ਅੰਮ੍ਰਿਤਸਰ ਦਾ। ਜਿੱਥੇ ਕਵੀ ਸੀ, ਚਿੱਤਰਕਾਰ ਵੀ ਬੜਾ ਗਜ਼ਬ ਦਾ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀਆਂ, ਗੁਰੂ ਨਾਨਕ ਦੀਆਂ ਤਸਵੀਰਾਂ ਬੜੀਆਂ ਸੋਹਣੀਆਂ ਬਣਾਈਆਂ ਉਸ ਨਾਲ ਹੀ ਚੱਲਦਾ ਸੀ।
ਤੇ ਜਿਸ ਦਿਨ ਦਾਸ ਅੰਮ੍ਰਿਤਸਰ ਪਹੁੰਚਦਾ ਸੀ ਗੁਰੂ ਰਾਮਦਾਸ ਜੀ ਦੇ ਗੁਰਪੁਰਬ ਤੋਂ 5-7 ਦਿਨ ਪਹਿਲੇ, ਤਾਂ ਸਭ ਤੋਂ ਪਹਿਲੇ ਨਾਨਕ ਨਿਵਾਸ ਦੇ ਵਿੱਚ ਬੈਠਾ ਮੈਨੂੰ ਇਹੀ ਮਿਲਦਾ ਸੀ। ਇੱਕ ਮੈਨੂੰ ਪਤਾ ਹੁੰਦਾ ਸੀ ਆਉਣਾ ਹੈ, ਤਕਰੀਬਨ ਕਿ ਮੈਨੂੰ ਤਿਆਰ ਮਿਲਦਾ ਸੀ। ਪਿਛਲੇ ਸਾਲ ਮੈਨੂੰ ਨਾ ਮਿਲਿਆ, ਹੈਰਾਨਗੀ ਵੀ ਹੋਈ। ਮੈਂ ਕਿ ਇਸ ਤਰ੍ਹਾਂ ਕਦੀ ਹੋਇਆ ਨਹੀਂ, 4-5 ਦਿਨ ਹੋ ਗਏ ਰੋਸ਼ਨ ਜੀ ਮਿਲੇ ਨਹੀਂ। ਤੇ ਸੁਭਾਵਿਕ ਇੱਕ ਦੂਜੇ ਕਵੀ ਤੋਂ ਮੈਂ ਪੁੱਛਿਆ, ਅੰਮ੍ਰਿਤਸਰ ਦੇ ਜੋਸ਼ ਸਾਹਿਬ ਸਨ, ਉਹਨਾਂ ਨੂੰ ਮੈਂ ਪੁੱਛਿਆ, ਮੈਂ ਕਿ ਜੋਸ਼ ਸਾਹਿਬ, ਰੋਸ਼ਨ ਜੀ ਉਹਨਾਂ ਦਾ ਮਿਲਣਾ ਨਹੀਂ ਹੋਇਆ, ਉਹਨਾਂ ਦਾ ਮਿਲਾਪ ਨਹੀਂ ਹੋਇਆ। ਪਤਾ ਮੈਨੂੰ ਕੀ ਕਹਿਣ ਲੱਗੇ? 5 ਮੰਜ਼ਲੇ ਮਕਾਨ ਤੋਂ ਛਾਲ ਮਾਰ ਕੇ ਖੁਦਕਸ਼ੀ ਕਰ ਲਈ, ਆਤਮ ਹੱਤਿਆ, ਆਤਮ ਹੱਤਿਆ ਕਰ ਲਈ। ਇੰਨਾ ਸਿਆਣਾ ਬੰਦਾ, ਇਤਨਾ ਉੱਘਾ ਲਿਖਾਰੀ, ਇਤਨਾ ਮਹਾਨ ਚਿੱਤਰਕਾਰ, ਬੜੀਆਂ ਕੋਮਲ ਰਚਨਾਵਾਂ ਉਸਦੀਆਂ, ਬੜੀਆਂ ਗਹਿਰੀਆਂ ਕਵਿਤਾਵਾਂ ਉਸਦੀਆਂ, ਆਤਮ ਹੱਤਿਆ ਕਰ ਲਈ, ਖੁਦਕਸ਼ੀ ਕਰ ਲਈ। ਇਹ ਮੈਂ ਇੱਕ ਉਦਾਹਰਣ ਦੇਣਾ। ਪਰਿਵਾਰ ਤੋਂ ਕਿਧਰੇ ਚੋਟ ਖਾ ਗਿਆ, ਬਿਲਕੁਲ ਉਦਾਸ ਤੇ ਨਿਰਾਸ਼ ਹੋ ਗਿਆ, ਆਤਮ ਹੱਤਿਆ ਕਰ ਲਈ। ਦੁਨੀਆ ਦੇ ਸੈਂਕੜੇ ਇਸ ਤਰ੍ਹਾਂ ਦੇ ਪੁਰਸ਼ ਹੋਏ ਨੇ, ਖਾਸ ਕਰਕੇ ਬਹੁਤੇ ਸਿਆਣੇ। ਕੋਈ ਕਵੀ ਸੀ, ਕੋਈ ਦਾਰਸ਼ਨਿਕ ਸੀ, ਕੋਈ ਫਿਲਾਸਫਰ ਸੀ, ਕੋਈ ਚਿੰਤਕ ਸੀ, ਕੋਈ ਬਹੁਤ ਵੱਡਾ ਆਰਟਿਸਟ ਸੀ, ਖੁਦਕਸ਼ੀ ਕਰ ਲਈ। ਦੁਨੀਆ ਤੋਂ ਚੋਟ ਖਾ ਕੇ, ਸੰਸਾਰ ਤੋਂ ਚੋਟ ਖਾ ਕੇ, ਪਰਿਵਾਰ ਤੋਂ ਚੋਟ ਖਾ ਕੇ। ਕੁਝ ਐਸੇ ਨੇ ਆਤਮ ਹੱਤਿਆ ਕਰਨ ਦੀ ਹਿੰਮਤ ਨਹੀਂ ਕਰਦੇ, ਆਤਮ ਵਿਸਮ੍ਰਿਤੀ, ਖੁਦ ਨੂੰ ਭੁਲਾਉਣ ਦੀ ਕੋਸ਼ਿਸ਼ ਕਰਦੇ। ਭੁਲਾਣਾ, ਖੁਦ ਨੂੰ ਭੁਲਾਉਂਦੇ ਨੇ। ਤੋ ਭੁਲਾਉਣ ਵਾਸਤੇ ਨਸ਼ਾ। ਗਾਲਿਬ ਜੈਸਾ ਦਾਰਸ਼ਨਿਕ ਫਿਲਾਸਫਰ ਜੋ ਬਿਲਕੁਲ ਉਦਾਸ ਹੈ, ਨਿਰਾਸ਼ ਹੈ, ਖੁਦ ਕਹਿੰਦਾ ਹੈ, ਬਾਜ਼ੀਚਾ ਇਤਫਾਲ ਹੈ ਦੁਨੀਆ ਮੇਰੇ ਆਗੇ, ਕਿ ਸਾਰੀ ਦੁਨੀਆ ਬੱਚਿਆਂ ਦਾ ਖੇਲ ਹੈ, ਮੈਂ ਨਹੀਂ ਖੇਡ ਸਕਦਾ। ਪਰ ਦਿਨ ਰਾਤ ਸ਼ਰਾਬ ਦੀ ਬੋਤਲ ਦੇ ਚ ਹੀ ਡੁੱਬ ਕੇ ਰਹਿ ਗਿਆ, ਨਸ਼ਾ ਹੀ ਹੋ ਗਿਆ। ਬਹੁਤ ਸਮਝਾਉਂਦੀ ਉਸ ਦੀ ਬੇਗਮ, ਇਤਨਾ ਨਾ ਪੀਤਾ ਕਰੋ, ਹਰ ਵਕਤ ਬੇਹੋਸ਼। ਕਹਿੰਦਾ ਕਿਸ ਤਰ੍ਹਾਂ ਕਰਾਂ, ਜੋ ਥੋੜਾ ਜਿਹਾ ਹੋਸ਼ ਹੀ ਚਾਹਨਾ ਤਾਂ ਸਾਰਾ ਸੰਸਾਰ ਉਜਾੜ ਦਿਖਾਈ ਦਿੰਦਾ ਹੈ, ਸਭ ਕੁਝ ਬੇਮਾਇਨੇ, ਮੈਂ ਜੀ ਨਹੀਂ ਸਕਦਾ। ਜਾਂ ਫਿਰ ਖੁਦਕਸ਼ੀ ਕਰਾਂਗਾ ਜਾਂ ਖੁਦ ਨੂੰ ਭੁਲਾਵਾਂਗਾ, ਹੋਰ ਕੋਈ ਤਰੀਕਾ ਨਹੀਂ ਹੈ।
ਥੋੜਾ ਜਿਹਾ ਹੋਸ਼ ਵਿੱਚ ਆਉਣਾ ਤਾਂ ਬੇਗਮ ਨੂੰ ਕਹਿੰਦੇ, ਤੂੰ ਮੈਨੂੰ ਮਿੱਟੀ ਦਾ ਖਿਡੌਣਾ ਪ੍ਰਤੀਤ ਆਉਂਦੀ ਹੈ, ਕੁਛ ਵੀ ਨਹੀਂ। ਥੋੜਾ ਜਿਹਾ ਬੇਹੋਸ਼ ਆਉਂਦਾ ਤਾਂ ਤੂੰ ਬੇਗਮ ਦੀ ਤਰ੍ਹਾਂ ਦਿਖਾਈ ਦਿੰਦੀ ਹੈ। ਲਾਲ ਮੈਨੂੰ ਪੀਣ ਤੋਂ ਮਨਾ ਨਾ ਕਰ, ਕਮ ਸੇ ਕਮ ਤੇਰੀ ਅਹਿਮੀਅਤ ਤੇ ਬਣੀ ਰਹੇ। ਇਹ ਕੁਛ ਨਹੀਂ ਜਗਤ, ਇਹ ਸਭ ਕੁਝ ਬੇਮਾਇਨੇ, ਹਰ ਵਕਤ ਨਸ਼ੇ। ਜਦ ਇਤਨਾ ਮਨੁੱਖ ਉਦਾਸ ਹੈ, ਨਿਰਾਸ਼ ਹੈ ਤੇ ਜਗਤ ਵਿੱਚ ਕੁਛ ਵੀ ਨਹੀਂ, ਜਾਂ ਤੇ ਆਤਮ ਹੱਤਿਆ ਕਰੇਗਾ ਜਾਂ ਆਤਮ ਵਿਸਮ੍ਰਿਤੀ, ਖੁਦ ਨੂੰ ਭੁਲਾਣਾ ਤੇ ਭੁਲਾਉਣ ਦੇ ਚ ਲੱਗ ਗਿਆ। ਦੁਨੀਆ ਦੇ ਚੋਟੀ ਦੇ ਦਾਰਸ਼ਨਿਕ, ਫਿਲਾਸਫਰ, ਚਿੰਤਕ ਮੈਂ ਦੇਖੇ ਡੁੱਬ ਗਏ ਨਸ਼ੇ, ਕਿਉਂਕਿ ਥੋੜੇ ਜਿਹੇ ਵੀ ਹੋਸ਼ ਵਿੱਚ ਆਉਂਦੇ ਨੇ ਬੇਚੈਨ, ਪਰੇਸ਼ਾਨ। ਗਾਲਿਬ ਖੁਦ ਕਹਿੰਦਾ ਹੈ, परेशानियां सारे जहां की समेट कर, जब कुछ ना बना तो मेरा दिल बना दिया। ਮੈਂ ਨਹੀਂ ਜੀ ਸਕਦਾ। ਇਹ ਪੀਣ ਲੱਗ ਪਿਆ, ਖੁਦ ਨੂੰ ਭੁਲਾਉਣ ਲੱਗ ਪਿਆ। ਕੋਈ ਆਤਮ ਹੱਤਿਆ ਕਰ ਲੈਂਦਾ ਹੈ, ਕੋਈ ਆਤਮ ਵਿਸਮ੍ਰਿਤੀ, ਅਕਲ ਤੋਂ ਚੋਟ ਖਾ ਕੇ, ਸੰਸਾਰ ਤੋਂ ਚੋਟ ਖਾ ਕੇ। ਪਰ ਸਤਸੰਗ ਦੇ ਵਿੱਚ ਗੁਰੂ ਦੇ ਸ਼ਬਦ ਦੀ ਚੋਟ ਖਾਧੀ ਹੈ। ਕਿਸੇ ਕਲਾਮੇ ਪਾਕ ਨੇ ਜੋ ਹੈ ਹਿਰਦੇ ਨੂੰ ਚੋਟ ਕੀਤੀ ਹੈ। ਇਹ ਜੋ ਹੁਣ ਉਦਾਸ ਹੋਇਆ ਹੈ, ਨਿਰਾਸ਼ ਹੋਇਆ, ਆਤਮ ਹੱਤਿਆ ਨਹੀਂ ਕਰੇਗਾ, ਇਹ ਆਤਮ ਵਿਸਮ੍ਰਿਤੀ ਵੀ ਨਹੀਂ ਕਰੇਗਾ। ਇਹਨੂੰ ਪਤਾ ਹੈ ਕਿ ਮੈਂ ਆਤਮ ਹੱਤਿਆ ਕੀਤੀ, ਇਹਦੇ ਨਾਲ ਸਕੂਨ ਨਹੀਂ ਮਿਲਣਾ। ਆਤਮ ਹੱਤਿਆ ਕਰਨ ਦੀ ਸੋਚੀ ਸੀ ਹਕੀਮ ਮੋਮਨ ਖਾਨ ਮੋਮਨ ਨੇ, ਬਹਾਦਰ ਸ਼ਾਹ ਦਾ ਦਰਬਾਰੀ ਸ਼ਾਇਰ, ਬੜਾ ਚੋਟੀ ਦਾ ਸ਼ਾਇਰ, ਸਿਆਣਾ ਹਕੀਮ ਵੀ ਸੀ। ਤੇ ਆਪ ਦੀ ਗਿਆਤ ਲਈ ਅਰਜ਼ ਕਰਾਂ, ਇਸਨੇ ਵੀ ਖੁਦਕਸ਼ੀ ਕਰਨ ਦੀ ਸੋਚੀ, ਆਤਮ ਹੱਤਿਆ ਕਰਨ ਦੀ ਸੋਚੀ, ਲੇਕਿਨ ਇਸ ਦੀ ਸੋਚ ਫਿਰ ਬਦਲ ਗਈ ਔਰ ਖੁਦ ਇਸ ਦਾ ਜ਼ਿਕਰ ਕਰਦਾ ਹੈ। अब तो घबरा के ये कहते हैं कि मर जाएंगे, पर मर के भी चैन न पाया तो किधर जाएंगे। ਜੇ ਮੈਨੂੰ ਮਰ ਕੇ ਵੀ ਸਕੂਨ ਨਾ ਮਿਲਿਆ ਤਾਂ ਫਿਰ ਇਹਦਾ ਮਤਲਬ ਮਰਨ ਦੀ ਸੋਚੀ ਤੂੰ, ਆਤਮ ਹੱਤਿਆ ਕਰਨ ਦੀ ਸੋਚੀ, ਇਸ ਤਰ੍ਹਾਂ ਤੇ ਤੂੰ ਸੋਚੇ। ਕਹਿੰਦੇ ਨੇ ਸੁਕਰਾਤ ਨੂੰ ਜਦ ਜ਼ਹਿਰ ਦਾ ਪਿਆਲਾ ਦੇ ਕੇ ਸਜ਼ਾਏ ਮੌਤ ਦੇਣ ਲੱਗੇ, ਉਹਨਾਂ ਦੇ ਨਾਲ ਯੂਨਾਨ ਵਿੱਚ ਇਹ ਢੰਗ ਸੀ, ਫਾਂਸੀ ਸੀ, ਸੂਲੀ ਸੀ, ਜ਼ਹਿਰ ਦਾ ਪਿਆਲਾ ਸੀ। ਤੋ ਕੋਮਲ ਤਬੀਅਤ ਇਨਸਾਨ ਸੀ ਸੁਕਰਾਤ, ਫਕੀਰ ਸੀ, ਇਹਨੂੰ ਜ਼ਹਿਰ ਦਾ ਪਿਆਲਾ ਦੇ ਕੇ ਮਾਰਨ ਲੱਗੇ। ਇਹਦੇ ਚੇਲਿਆਂ ਨੇ ਵੀ ਕਿਹਾ ਅਸੀਂ ਵੀ ਜ਼ਹਿਰ ਪੀਣੀ ਹੈ। ਸੁਕਰਾਤ ਉਹਨਾਂ ਨੂੰ ਮਨਾ ਕਰਦੇ, ਨਹੀਂ, ਉਹ ਸਾਰੇ ਕਹਿਣ ਲੱਗੇ ਤੇ ਪਿੰਜਰਾ ਹੈ, ਅਸੀਂ ਇਸ ਪਿੰਜਰੇ 'ਚ ਨਹੀਂ ਰਹਿਣਾ, ਇਸ ਸਰੀਰ ਦੇ ਪਿੰਜਰੇ 'ਚ ਨਹੀਂ ਰਹਿਣਾ। ਜੇ ਤੁਸੀਂ ਜ਼ਹਿਰ ਪੀ ਰਹੇ ਹੋ ਤਾਂ ਅਸੀਂ ਵੀ ਪੀਣੀ ਹੈ। ਸੁਕਰਾਤ ਕਹਿੰਦਾ ਗੱਲ ਹੈ, ਮੈਨੂੰ ਪਿੰਜਰੇ ਦੇ ਚੋਂ ਪਿੰਜਰੇ ਦਾ ਮਾਲਕ ਜਿਹੜਾ ਹੈ ਜਿਸਨੇ ਪਾਇਆ ਸੀ ਆਪ ਕੱਢ ਰਿਹਾ ਹੈ, ਤਾਂ ਮੈਂ ਖੁਸ਼ ਹਾਂ, ਪ੍ਰਸੰਨ ਹਾਂ। ਤੁਸੀਂ ਪਿੰਜਰਾ ਤੋੜ ਕੇ ਨਿਕਲਣ ਲੱਗ ਰਹੇ ਹੋ, ਉਹਦੇ ਹੱਥ ਬੜੇ ਮਜ਼ਬੂਤ ਨੇ, ਇਸ ਪਿੰਜਰੇ 'ਚ ਨਿਕਲੋਗੇ ਦੂਜੇ 'ਚ ਪਾ ਦੇਗਾ, ਇੰਜ ਨਾ ਕਰੋ। ਤਾਂ ਬੜਾ ਸੁੰਦਰ ਇਸ ਵਾਰਤਾਲਾਪ ਨੂੰ ਇੱਕ ਆਲਮ ਨੇ ਬਿਆਨ ਕੀਤਾ। ਉਹ ਕਹਿੰਦਾ ਹੈ, ਮਰ ਕੇ ਟੂਟਾ ਹੈ ਕਹੀਂ ਸਿਲਸਿਲਾ ਕੈਦੋ ਹਯਾਤ। ਕੋਈ ਮੌਤ ਦੇ ਨਾਲ ਵੀ ਬੰਦਾ ਜ਼ਿੰਦਗੀ ਦੀ ਜੇਲ੍ਹ ਤੋਂ ਆਜ਼ਾਦ ਹੁੰਦਾ ਹੈ? ਭਾਵ ਨਹੀਂ। ਮਰ ਕੇ ਟੂਟਾ ਹੈ ਕਹੀਂ ਸਿਲਸਿਲਾ ਕੈਦੋ ਹਯਾਤ, ਫਕਤ ਇਤਨਾ ਹੈ ਕਿ ਜ਼ੰਜੀਰ ਬਦਲ ਜਾਂਦੀ ਹੈ। ਬਸ ਜ਼ੰਜੀਰਾਂ ਬਦਲ ਜਾਂਦੀਆਂ ਨੇ, ਪਹਿਲੇ ਕਿਸੇ ਹੋਰ ਸਰੀਰ ਦੇ 'ਚ, ਹੁਣ ਹੋਰ ਕਿਸੇ ਸਰੀਰ ਦੇ 'ਚ। ਜੇਲ੍ਹ ਬਦਲ ਜਾਂਦੀ ਹੈ, ਪਹਿਲੇ ਕਿਸੇ ਹੋਰ ਜੇਲ੍ਹ ਦੇ ਸੀ, ਹੁਣ ਕਿਸੇ ਹੋਰ ਜੇਲ੍ਹ ਦੇ 'ਚ। ਜੇਲ੍ਹ ਦੀ ਕੋਠੜੀ ਬਦਲ ਜਾਂਦੀ ਹੈ, ਪਹਿਲੇ ਕਿਸੇ ਹੋਰ ਕੋਠੜੀ 'ਚ, ਫਿਰ ਕਿਸੇ ਹੋਰ ਕੋਠੜੀ 'ਚ। ਸਰੀਰ ਬਦਲ ਜਾਂਦਾ, ਪਿੰਜਰਾ ਬਦਲ ਜਾਂਦਾ ਹੈ, ਜੇਲ੍ਹ ਬਦਲ ਜਾਂਦੀ ਹੈ। ਇਹ ਫਕੀਰ ਕਹਿੰਦਾ ਹੈ, ਮਰ ਕੇ ਕੋਈ ਬੰਦਾ ਆਜ਼ਾਦ ਥੋੜ੍ਹੀ ਹੁੰਦਾ ਹੈ। ਖੁਦਾ ਦੇ ਹੱਥ ਬੜੇ ਲੰਬੇ ਨੇ, ਇਸ ਪਿੰਜਰੇ 'ਚੋਂ ਕੱਢ ਕੇ ਕਿਸੇ ਹੋਰ ਪਿੰਜਰੇ 'ਚ ਪਾ ਦਿੰਦਾ, ਇਸ ਜੇਲ੍ਹ 'ਚੋਂ ਕੱਢ ਕੇ ਦੂਜੀ ਜੇਲ੍ਹ 'ਚ ਪਾ ਦਿੰਦਾ। ਕੋਠੜੀਆਂ ਬਦਲਦੀਆਂ। ਮਰ ਕੇ ਟੂਟਾ ਹੈ ਕਹੀਂ ਸਿਲਸਿਲਾ ਕੈਦੋ ਹਯਾਤ, ਫਕਤ ਇਤਨਾ ਹੈ ਕਿ ਜ਼ੰਜੀਰ ਬਦਲ ਜਾਂਦੀ ਹੈ, ਬਸ ਜ਼ੰਜੀਰਾਂ ਬਦਲਦੀਆਂ। ਤੋ ਹਕੀਮ ਮੋਮਨ ਖਾਨ ਨੇ ਇਰਾਦਾ ਬਦਲ ਲਿਆ, ਕਹਿੰਦਾ ਨਹੀਂ, ਇਹੀ ਜ਼ੰਜੀਰ ਠੀਕ ਹੈ, ਜ਼ੰਜੀਰਾਂ ਹੀ ਪੈਣੀਆਂ, ਕੋਠੜੀ ਹੀ ਬਦਲਣੀ ਹੈ ਤਾਂ ਇਹੀ ਕੋਠੜੀ ਠੀਕ ਹੈ, ਕਮ ਸੇ ਕਮ ਜਾਣੀ ਪਹਿਚਾਣੀ ਤੇ ਹੈ, ਨਵੀਂ ਕੋਠੀ 'ਚ ਫਿਰ ਨਵੇਂ ਸੰਬੰਧ ਜੋੜਾਂਗੇ। ਜੇ ਜੇਲ੍ਹ 'ਚ ਹੀ ਪੈਣਾ ਹੈ ਤੇ ਜੇਲ੍ਹ ਹੀ ਬਦਲਣੀ ਹੈ ਤਾਂ ਫਿਰ ਇਹੀ ਜੇਲ੍ਹ ਠੀਕ ਹੈ ਜਿਸ 'ਚ ਹੈਗੇ, ਕਮ ਸੇ ਕਮ ਇਸ ਜੇਲ੍ਹ ਦੀ ਜਾਣ ਪਹਿਚਾਣ ਤੇ ਹੋ ਗਈ ਹੈ, ਬਾਕੀ ਕੈਦੀਆਂ ਨਾਲ ਜਾਣ ਪਹਿਚਾਣ ਤੇ ਹੋ ਗਈ ਹੈ। ਨਵੀਂ ਜੇਲ੍ਹ 'ਚ ਜਾਵਾਂਗੇ, ਨਵੇਂ ਸੰਬੰਧ ਜੋੜਾਂਗੇ, ਨਵਾਂ ਜਨਮ ਹੋਵੇਗਾ, ਨਵੇਂ ਸੰਬੰਧ ਜੋੜਾਂਗੇ। ਤੋ ਹਕੀਮ ਮੋਮਨ ਖਾਨ ਨੇ ਆਪਣੇ ਆਪ ਨੂੰ ਸਮਝਾਇਆ, ਨਹੀਂ ਕਰਨੀ ਮੈਂ ਆਤਮ ਹੱਤਿਆ।
ਅਕਸਰ ਦਾਰਸ਼ਨਿਕ, ਚਿੰਤਕ, ਫਿਲਾਸਫਰ, ਬੜੇ ਬੜੇ ਕਵੀ, ਸ਼ਾਇਰ, ਸੂਝਵਾਨ ਔਰ ਕਿਧਰੇ ਕਿਧਰੇ ਸਾਇੰਟਿਸਟ, ਉਹਨਾਂ ਨੇ ਖੁਦਕਸ਼ੀ ਕੀਤੀ। ਉਦਾਸ, ਨਿਰਾਸ਼, ਲੱਗਦਾ ਹੈ ਆਪਣੀ ਅਕਲ ਤੋਂ ਬਹੁਤ ਗਹਿਰੀ ਚੋਟ ਲੱਗੀ, ਪਰਿਵਾਰ ਤੋਂ ਚੋਟ ਲੱਗੀ ਹੈ, ਸੰਸਾਰ ਤੋਂ ਚੋਟ ਲੱਗੀ ਹੈ, ਦੁਨੀਆ ਤੋਂ ਚੋਟ ਲੱਗੀ ਹੈ, ਤਾਂ ਵੀ ਕਈਆਂ ਨੇ ਖੁਦਕਸ਼ੀ ਕੀਤੀ ਹੈ। ਕਿਧਰੇ ਕਿਧਰੇ ਕਿਸੇ ਨੇ ਆਪਣੇ ਆਪ ਨੂੰ ਬਦਲਣ ਦੀ ਵੀ ਕੋਸ਼ਿਸ਼ ਕੀਤੀ ਹੈ, ਜੈਸੇ ਰਾਜ ਯੋਗੀ ਭਰਤਰੀ, ਉਹਨੇ ਬਦਲਣ ਦੀ ਕੋਸ਼ਿਸ਼ ਕੀਤੀ, ਯੋਗੀ ਬਣ ਗਏ। ਪਰ ਮੈਂ ਫਿਰ ਅਰਜ਼ ਕਰਾਂ, ਗੁਰੂ ਦੇ ਸ਼ਬਦ ਤੋਂ ਜਿਸ ਨੂੰ ਚੋਟ ਲੱਗੀ ਹੈ, ਮਹਾਪੁਰਸ਼ਾਂ ਦੇ ਬੋਲਾਂ ਤੋਂ ਜਿਸ ਨੂੰ ਚੋਟ ਲੱਗੀ ਹੈ, ਧਾਰਮਿਕ ਸਾਧਨਾ ਕਰਦਿਆਂ ਆਇਆਂ ਧਰਮ ਦੀ ਕਿਸੇ ਕੜੀ ਤੋਂ ਚੋਟ ਲੱਗੀ ਹੈ, ਇਹ ਮਨੁੱਖ ਆਤਮ ਹੱਤਿਆ ਨਹੀਂ ਕਰੇਗਾ। ਇਹ ਮਨੁੱਖ ਆਤਮ ਵਿਸਮ੍ਰਿਤੀ ਵੀ ਨਹੀਂ ਕਰੇਗਾ, ਨਸ਼ਾ ਵੀ ਨਹੀਂ ਕਰੇਗਾ, ਭੁਲਾਉਣ ਦੀ ਕੋਸ਼ਿਸ਼ ਵੀ ਨਹੀਂ ਕਰੇਗਾ। ਇਹ ਮਨੁੱਖ ਆਪਣੇ ਆਪ ਨੂੰ ਬਦਲਣ ਦੀ ਕੋਸ਼ਿਸ਼ ਕਰੇਗਾ। ਹੁਣ ਮੈਂ ਇੱਕ ਦਫਾ ਫਿਰ ਦੁਹਰਾ ਦਿਆਂ, ਜਿਸ ਨੇ ਆਪਣੇ ਆਪ ਨੂੰ ਬਦਲਣ ਦੀ ਨਹੀਂ ਸੋਚੀ, ਜਿਸ ਨੂੰ ਆਪਣੇ ਆਪ ਨੂੰ ਖਤਮ ਕਰਨ ਦੀ ਨਹੀਂ ਸੋਚੀ, ਤੇ ਜਿਸ ਨੇ ਆਪਣੇ ਆਪ ਨੂੰ ਭੁਲਾਉਣ ਦੀ ਨਹੀਂ ਸੋਚੀ, ਇਹ ਉਦਾਸ ਤੇ ਨਿਰਾਸ਼ ਨਹੀਂ ਹੈ, ਇਹ ਕੁਝ ਵੀ ਨਹੀਂ। ਇਹ ਮਨੁੱਖ ਤੇ ਇੰਜ ਜੀ ਰਿਹਾ ਜਿਵੇਂ ਪਸ਼ੂ। ਅਜੇ ਜ਼ਿੰਦਗੀ 'ਚ ਕੋਈ ਉਛਾਲ ਨਹੀਂ ਹੈ, ਅਜੇ ਕੋਈ ਜ਼ਿੰਦਗੀ ਦੇ ਵਿੱਚ ਕ੍ਰਾਂਤੀ ਨਹੀਂ ਹੈ, ਅਜੇ ਕੋਈ ਜੀਵਨ ਦੇ ਵਿੱਚ ਜੀਵਨ ਦੀ ਅਸਲੀਅਤ ਉਘੜ ਕੇ ਸਾਹਮਣੇ ਨਹੀਂ ਆਈ, ਅਜੇ ਉਹ ਕੁਝ ਸਾਹਮਣੇ ਨਹੀਂ ਆਇਆ। ਇਹਨਾਂ ਤਿੰਨਾਂ 'ਚ ਇੱਕ ਅੱਧ ਘਟਨਾ ਤੇ ਘਟਣੀ ਚਾਹੀਦੀ। ਆਤਮ ਕ੍ਰਾਂਤੀ ਉਹੀ ਮਨੁੱਖ ਕਰੇਗਾ, ਖੁਦ ਨੂੰ ਬਦਲਣ ਦੀ ਕੋਸ਼ਿਸ਼, ਗਹਿਰਾ ਸਰੋਤਾ ਸੀ, ਸ਼ਬਦ ਚੋਟ ਕਰ ਗਿਆ। ਹੁਣ ਜੋ ਅੱਗੇ ਚੱਲ ਕੇ ਮੈਂ ਥੋੜੀ ਬਹੁਤ ਅਰਜ਼ ਕਰਨ ਲੱਗਾ, ਇਸ ਨੂੰ ਵੀ ਜ਼ਰਾ ਗੌਰ ਨਾਲ ਸਰਵਣ ਕਰਨਾ ਤੇ ਕਿਧਰੇ ਦੂਸਰਾ ਪਹਿਲੂ ਵੀ ਨਾ ਲੈ ਲੈਣਾ। ਇਹ ਮੈਂ ਇਸ਼ਾਰਤਨ ਅਰਜ਼ ਕਰ ਰਿਹਾ। ਅਗਰ 10 ਸਾਲ 15 ਸਾਲ ਹੋ ਗਏ ਨੇ ਇਸ ਨੂੰ ਸਾਧਨਾ ਕਰਦੇ ਹਾਂ, ਸੰਸਾਰ ਤੋਂ ਨਿਰਾਸ਼ ਹੋ ਕੇ, ਉਦਾਸ ਹੋ ਕੇ ਆਪਣੇ ਆਪ ਨੂੰ ਬਦਲਣ ਦੀ ਕੋਸ਼ਿਸ਼ ਕਰਦਾ ਪਿਆ, ਫੈਸਲਾ ਕਰ ਲਿਆ, ਐ ਗੁਰੂ ਹੁਣ ਜੈਸਾ ਤੂੰ ਕਹਿੰਦਾ ਮੈਂ ਵੈਸੇ ਹੀ ਜੀਵਾਂਗਾ। ਮੈਂ ਇੱਕ ਦਫਾ ਫਿਰ ਦੁਹਰਾ ਦਿਆਂ, ਜੋ ਪੂਰਨ ਤੌਰ ਤੇ ਉਦਾਸ ਹੋ ਗਿਆ, ਨਿਰਾਸ਼ ਹੋ ਗਿਆ, ਆਪਣੇ ਧਾਰਮਿਕ ਜਜ਼ਬਿਆਂ ਤੋਂ ਠੋਕਰ ਖਾ ਕੇ, ਅਗਰ ਇਹ ਮੁਸਲਮਾਨ ਹੈ ਤਾਂ ਪੱਕਾ ਸ਼ਰਈ ਹੋ ਜਾਏਗਾ, ਅਗਰ ਇਹ ਹਿੰਦੂ ਹੈ ਤਾਂ ਪੱਕਾ ਕਰਮਕਾਂਡੀ ਹੋ ਜਾਏਗਾ, ਅਗਰ ਇਹ ਸਿੱਖ ਹੈ ਤਾਂ ਪੱਕਾ ਰਹਿਤੀਆ ਬੈਤੀਆ।